ਭਾਜੀ, ਤੁਸੀਂ ਹਾਲੇ ਦੱਸਿਆ ਕਿ ਤੁਸੀਂ ਤਕਰੀਬਨ ਕੋਈ ਛੇ ਸੱਤ ਸੌ ਕਹਾਣੀਆਂ ਤੁਹਾਨੂੰ ਲੱਭੀਆਂ ਵੰਡ ਤੋਂ ਬਾਅਦ ਦੀਆਂ।
ਹੂੰ ਹੂੰ ਹਾਂਜੀ
ਕੋਈ ਐਸੀ ਕਹਾਣੀ ਜਿਹਨੂੰ ਸੁਣ ਕੇ ਤੁਸੀਂ ਆਪ ਅੰਦਰੋਂ ਟੁੱਟ ਗਏ ਹੋਵੋ ਕਿ ਯਾਰ, ਇਸ ਤੋਂ ਵੱਧ ਹੁਣ ਕੀ ਹੋਏਗਾ ਕਿਸੇ ਨਾਲ?
ਬਿਲਕੁਲ ਬਾਜਵਾ ਸਾਹਿਬ, ਮੈਂ ਐਸੀਆਂ ਐਸੀਆਂ ਕਹਾਣੀ ਹੂੰ ਹੂੰ
ਕਿਉਂਕਿ ਵੇਖੋ, ਵੰਡ ਵਾਲੀ ਜਿਹੜੀ ਗੱਲ ਹੈ ਨਾ, ਉਹ ਤੇ ਜਦੋਂ ਅਸੀਂ ਅ, ਪੰਜਾਬ ਦੀ ਜਾਂ ਪਾਕਿਸਤਾਨ ਇੰਡੀਆ ਦੀ ਵੰਡ ਦੀ ਗੱਲ ਕਰਨੇ ਆ, ਤੇ ਅੱਜ ਕੋਈ ਪਚੱਤਰ ਅੱਸੀ ਸਾਲਾਂ ਬਾਅਦ ਵੀ ਸਾਨੂੰ ਨਾ ਉਹ ਸ਼ਾਇਦ ਚੁੱਭਦੀ ਹੈ ਕਿ ਯਾਰ, ਕੈਸਾ ਉਹ ਦੌਰ ਹੋਏਗਾ।
ਹੂੰ
ਉਹ ਜਿਨ੍ਹਾਂ ਲੋਕਾਂ ਨੇ ਉਹਨੂੰ ਅੱਖੀਂ ਵੇਖਿਆ, ਤੁਹਾਡੇ ਵੱਡਿਆਂ ਨੇ, ਸਾਡੇ ਵੱਡਿਆਂ ਨੇ, ਉਹਨਾਂ ਨੇ ਅੱਖੀਂ ਵੇਖੀ ਉਹ ਵੰਡ, ਤੇ ਉਹ ਉਹਨਾਂ ਕੋਲੋਂ ਜਿਹੜਾ ਅਸੀਂ ਸੁਣਿਆ ਉਹ ਤੇ ਗੱਲ ਹੋਰ ਹੈ, ਸਾਨੂੰ ਵੀ ਚੁੱਭਦੀ ਕਿ ਯਾਰ, ਬੜਾ ਦੁੱਖ ਸੀ।
ਹੂੰ ਹੂੰ ਬਿਲਕੁਲ ਬਿਲਕੁਲ ਹੂੰ ਹੂੰ
ਲੇਕਿਨ ਹੁੰਦਾ ਨਾ ਕਿ ਕੋਈ ਗੱਲ ਐਸੀ ਸਾਹਮਣੇ ਆ ਜਾਂਦੀ ਹੈ ਕਿ ਬੰਦਾ ਆਪਣਾ ਦੁੱਖ ਭੁੱਲ ਜਾਂਦਾ ਕਿ ਯਾਰ, ਇਸ ਤੋਂ ਅੱਗੇ ਕੀ ਹੋਏਗਾ।
ਇਹ ਬਾਜਵਾ ਸਾਹਿਬ, ਇਹ ਤੇ ਮੈਂ ਗੱਲ ਕਰਾਂਗਾ, ਸਾਡੇ ਪਿੰਡਾਂ ਦੇ ਵਿੱਚ ਲੋਕ ਕਹਿੰਦੇ ਆ ਕਿ ਜਦੋਂ ਬੰਦਾ ਕੋਈ ਦੁਨੀਆ ਤੋਂ ਟੁਰ ਜਾਵੇ ਹਨਾ, ਉਹਦੇ ਉੱਤੇ ਮਿੱਟੀ ਪਾ ਦਈਏ ਨਾ ਹੱਥੀਂ, ਤੇ ਬੰਦਾ ਮਹੀਨੇ ਦੋ ਤਿੰਨ ਮਹੀਨੇ ਬਾਅਦ ਭੁੱਲ ਜਾਂਦਾ ਕਿ ਨਹੀਂ ਚਲੋ ਯਾਰ, ਚਲਾ ਗਿਆ ਦੁਨੀਆ ਤੋਂ, ਹੌਲੀ ਹੌਲੀ ਉਹ ਗੱਲ ਨਹੀਂ, ਨਿਜ਼ਾਮ ਚੱਲਿਆ।
ਹੂੰ ਹਾਂਜੀ, ਭੁੱਲ ਜਾਂਦਾ ਹੈ ਆ ਕਿ ਨਿਜ਼ਾਮ ਹੈਗਾ, ਇੰਝ ਹੀ ਹੈ।
ਲੇਕਿਨ ਉਹ ਇਸ ਗੱਲ ਨੇ ਮੈਨੂੰ ਐਸ ਕਰਕੇ ਤੋੜਿਆ ਕਿ ਇੱਕ ਬੰਦਾ ਪਝੱਤਰ ਵਰ੍ਹੇ ਉਡੀਕਦਾ ਰਿਹਾ ਆਪਣੇ ਖਾਨਦਾਨ ਨੂੰ, ਆਪਣੇ ਬੱਚਿਆਂ ਨੂੰ, ਆਪਣੀ ਬੀਵੀ ਨੂੰ, ਤੇ ਜਦੋਂ ਕੁੰਡੀ ਖੜਕਣੀ, ਆਪਣੇ ਪੁੱਤਰ ਨੂੰ ਕਹਿਣਾ, ਜਿਹੜਾ ਜਿਹਨਾਂ ਦੁਬਾਰਾ ਜਦੋਂ ਇੱਥੇ ਆ ਕੇ ਸ਼ਾਦੀ ਕੀਤੀ, ਕਿ ਪੁੱਤਰ ਦੇਖ ਮੇਰੇ ਉਹ ਬੱਚੇ ਤੇ ਨਹੀਂ ਕਿਤੇ ਆ ਗਏ ਜਿਹੜੇ ਸੰਤਾਲੀ 'ਚ ਵਿਛੜ ਗਏ ਸੀ।
ਹੂੰ ਓਹੋ ਹੋ ਹੂੰ ਹਾਏ ਓਹੋ ਹੋ
ਇਹਦੇ ਤੇ ਅਗਰ ਨਾਵਲ ਕਹਾਣੀ ਲਿਖੀ ਜਾਵੇ ਤੇ ਮੈਂ ਕਹਿੰਦਾ ਉਹਦਾ ਟਾਈਟਲ ਹੋਣਾ ਚਾਹੀਦਾ ਜਦੋਂ ਕੁੰਡੀ ਖੜਕੀ।
ਵਾਹ।
ਮਤਲਬ ਇੱਕ ਹਰ ਦਸਤਕ ਤੇ ਉਹਨੂੰ ਲੱਗਦਾ ਸੀ ਕਿ ਮੇਰਾ ਮੇਰੇ ਖਾਨਦਾਨ ਦੇ ਮੇਰੇ ਆਪਣੇ ਜੀ ਆ ਗਏ।
ਮੇਰੇ ਆਪਣੇ ਜੀ ਆ ਗਏ।
ਉਹ ਕਹਾਣੀ ਇੰਝ ਸੀ ਕਿ ਬਟਾਲੇ ਲਾਗੇ ਇੱਕ ਪਿੰਡ ਸੀ।
ਹੂੰ ਹੂੰ
ਇਹ ਬਾਬਾ ਜੀ ਉਸ ਦੌਰ ਤੇ ਪੜ੍ਹੇ ਲਿਖੇ ਇਨਸਾਨ ਸੀ। ਮੈਂ ਇਹਨਾਂ ਦਾ ਖਾਨਦਾਨ ਮਾਸ਼ਾਅੱਲਾ ਪਿੰਡ 'ਚ ਇਹਨਾਂ ਦਾ ਟੋਰ ਟੱਪਾ ਸੀ।
ਹੂੰ
ਇਹਨਾਂ ਦੇ ਵਾਲਦ, ਬਜ਼ੁਰਗਾਂ ਦੇ ਜਿਹੜੇ ਵਾਲਦ ਸੀ, ਇਹਨਾਂ ਨੂੰ ਉਹਨਾਂ ਨੇ ਪੜ੍ਹਾਇਆ, ਅੱਛੀ ਤਰਬੀਅਤ ਕੀਤੀ।
ਅੱਛਾ,
ਉਸ ਦੌਰ 'ਚ ਖਾਂਦੇ ਪੀਂਦੇ ਲੋਕ ਸੀ।
ਸਹੀ।
ਤੇ ਮੈਂ ਜਦੋਂ ਕਹਾਣੀ ਰਿਕਾਰਡ ਕੀਤੀ ਤੇ ਬਾਬਾ ਜੀ ਕੋਲੋਂ ਖੁਦ ਗੱਲ ਨਹੀਂ ਸੀ ਹੋ ਰਹੀ। ਮੈਂ ਉਹਨਾਂ ਦੇ ਜਜ਼ਬਾਤ, ਉਹ ਕਿਉਂਕਿ ਗੱਲ ਨਹੀਂ ਸੀ ਕਰ ਸਕਦੇ, ਉਹ ਮੈਨੂੰ ਉਹਦਾ ਬੇਟਾ ਲਾ ਕੇ ਉਹ ਸਾਰਾ ਮੈਨੂੰ ਦੱਸਦਾ ਸੀ ਕਿ ਬਾਬਾ ਜੀ ਕੀ ਕਹਿਣਾ ਕਹਿ ਰਹੇ ਆ, ਤੇ ਉਹ ਮੈਨੂੰ ਸਾਰਾ ਦੱਸਦੇ ਸੀ ਕਿ ਆਹ ਬਾਬਾ ਜੀ ਆ।
ਵਾਹ। ਹੂੰ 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 ਕੀ ਕਹਿ ਰਹੇ ਨੇ?
ਹੁਣ ਉਹ ਦੱਸਣ ਦਿਆ, ਬੇਟਾ ਉਹਨਾਂ ਦਾ ਕਹਾਣੀ ਸੁਣਾ ਰਿਹਾ ਕੋਲ ਬਹਿ ਕੇ, ਜੋ ਬਾਬਾ ਜੀ ਦੱਸ ਰਹੇ ਉਹ ਮੈਨੂੰ ਅੱਗੇ ਦੱਸ ਰਹੇ, ਬਾਬਾ ਜੀ ਇਹ ਕਹਿ ਰਹੇ।
ਹੂੰ ਹੂੰ ਸਹੀ।
ਉਹ ਕਹਿੰਦੇ ਕਿ ਜਦੋਂ ਆਪਣਾ ਪਾਰਟੀਸ਼ਨ ਤੋਂ ਪਹਿਲੇ ਮੇਰੇ ਵਾਲਦ ਨੇ ਮੇਰੀ ਸ਼ਾਦੀ ਕੀਤੀ ਤੇ ਬਟਾਲੇ ਦੇ ਵਿੱਚ ਇੱਕ ਪੜ੍ਹੀ ਲਿਖੀ ਖੂਬਸੂਰਤ ਔਰਤ ਤਲਾਸ਼ ਕੀਤੀ ਗਈ, ਉਹਦੇ ਨਾਲ ਬਜ਼ੁਰਗਾਂ ਦੀ ਸ਼ਾਦੀ ਹੋਈ।
ਹੂੰ ਅੱਛਾ। ਹੂੰ
ਸ਼ਾਦੀ ਤੋਂ ਇੱਕ ਸਾਲ ਦੋ ਸਾਲ ਬਾਅਦ ਅੱਲਾਹ ਤਾਲਾ ਨੇ ਦੋ ਪੁੱਤਰ ਦਿੱਤੇ। ਪੁੱਤਰ ਵੀ ਇੰਨੇ ਕੁ ਖੂਬਸੂਰਤ ਸੀ ਕਿ ਦੂਰ ਦੂਰ ਤੱਕ ਲੋਕ ਉਹ ਬੱਚਿਆਂ ਨੂੰ ਵੇਖਣ ਆਉਂਦੇ ਸੀ।
ਵਾਹ।
ਇੱਕ ਤਾਂ ਸੋਹਣੇ ਬੜੇ ਸੀ ਤੇ ਇੱਕ ਉਹ ਉਹਨਾਂ ਦੀ ਮਾਂ ਜਦੋਂ ਉਹਨਾਂ ਦੇ ਕੱਪੜੇ ਕਢਾਈ ਕਰਕੇ ਗੋਟਾ ਜੋ ਲਾਉਂਦੇ ਸੀ, ਪਿਆਰ ਕਰਦੇ, ਹਾਂ, ਗੋਟੇ ਗਰਾਰੀਆਂ ਲਾ ਕੇ।
ਹੂੰ ਹੂੰ ਆਹੋ, ਜਿਵੇਂ ਪਿਆਰ ਕਰਦੀਆਂ ਸੀ ਮਾਵਾਂ ਦੇ ਹੱਥ ਦੇ, ਉਹ ਸੀ ਕੇ ਗੋਟੇ ਕਨਾਰੀਆਂ ਲਾ ਕੇ ਜ਼ਰਾ।
ਉਹ ਬੱਚਿਆਂ ਨੂੰ ਕਹਿੰਦੇ ਜਦੋਂ ਉਹਨਾਂ ਕੱਪੜੇ ਪਾਉਣੇ ਨਾ ਹੱਥ ਨਾਲ ਮਾਂ ਨੇ ਕੜੋ ਕਰੋਸ਼ੀਆ ਕਢਾਈ ਕਰਕੇ, ਤੇ ਉਹ ਬੜੇ ਸੋਹਣੇ ਲੱਗਦੇ ਸੀ ਤੇ ਲੋਕੀ ਨਾ ਪਿੰਡ 'ਚ ਪੂਰੇ ਹੀ ਦੇਖਦੇ ਬੱਚੇ ਫਲਾਨੇ ਦੇ ਆ।
ਹੂੰ ਹੂੰ ਹੂੰ
ਤੇ ਜਦੋਂ ਉਜਾੜੇ ਪਏ, ਵੰਡ ਪਈ, ਤੇ ਉਹ ਬਜ਼ੁਰਗ ਆਪਣੇ ਬਾਪ, ਆਪਣੇ ਖਾਨਦਾਨ ਦੇ ਨਾਲ ਦਰਿਆਏ ਬਿਆਸ ਤੇ ਆ ਗਿਆ, ਆਪਣਾ ਦਰਿਆਏ ਰਾਵੀ ਤੇ ਆ ਗਿਆ।
ਅੱਛਾ, ਰਾਵੀ ਤੇ ਆ ਗਿਆ।
ਅੱਛਾ, ਡੇਰਾ ਬਾਬਾ ਨਾਨਕ ਦੇ ਕੋਲ ਆਏ, ਦਰਿਆ ਰਾਵੀ ਦੇ ਕੋਲ, ਤੇ ਗੱਲ ਫੇਰ ਸਲਾਬ ਦੀ ਆ ਗਈ, ਕਿਉਂਕਿ ਅੱਜ ਵੀ ਸਲਾਬ ਚੱਲ ਰਿਹਾ।
ਹੂੰ
ਉਸ ਵੇਲੇ ਦਰਿਆ ਰਾਵੀ 'ਚ ਬੜਾ ਪਾਣੀ ਸੀ, ਬੜੇ ਜ਼ੋਰ ਤੇ ਪਾਣੀ ਸੀ, ਤੇ ਪਿੱਛੋਂ ਲੁੱਟਣ ਖੋਹਣ ਵਾਲੇ ਲੋਕਾਂ ਨੇ ਹਮਲਾ ਕਰ ਦਿੱਤਾ।
ਹਾਂਜੀ। ਅੱਛਾ।
ਜਦੋਂ ਹਮਲਾ ਹੋਇਆ ਤੇ ਇਹ ਬਜ਼ੁਰਗ, ਇਹਨਾਂ ਦਾ ਵਾਲਦ ਤੇ ਨਾਲ ਬਾਕੀ ਫੈਮਿਲੀ, ਇਹਨਾਂ ਨੇ ਇੱਕੋ ਦਮ ਜਦੋਂ ਪਿੱਛੋਂ ਗੋਲੀ ਚੱਲੀ ਜਾਂ ਮਾਰਵੜ ਸ਼ੁਰੂ ਹੋਈ, ਇਹਨਾਂ ਨੇ ਫੌਰੀ, ਜਦੋਂ ਦੇਖੋ ਨਾ ਅਚਾਨਕ ਕਹਿੰਦੇ ਆ ਹੋ ਗਿਆ, ਹਰ ਬੰਦਾ ਲੁਕਣ ਦੀ ਕੋਸ਼ਿਸ਼ ਕਰਦਾ।
ਹੂੰ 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 ਹਾਂਜੀ।
ਇਹਨਾਂ ਦੇ ਬਾਬਾ ਜੀ ਦੇ ਵਾਲਦ ਸਾਹਿਬ ਔਰ ਇਹ ਬਾਬਾ ਜੀ ਨੇ ਫੌਰੀ ਦਰਿਆ 'ਚ ਛਾਲ ਮਾਰੀ।
ਅੱਛਾ।
ਬਾਕੀ ਲੋਕਾਂ ਨੂੰ ਜਿਹਨਾਂ ਨੂੰ ਤਰਨਾ ਆਉਂਦਾ ਸੀ, ਉਹਨਾਂ ਨੇ ਵੀ ਛਾਲਾਂ ਮਾਰੀਆਂ ਤੇ ਚੀਖੋ ਪੁਕਾਰ ਸ਼ੁਰੂ ਹੋ ਗਈ, ਕਤਲੇਆਮ ਸ਼ੁਰੂ ਹੋ ਗਿਆ।
ਹੂੰ ਹੂੰ ਸਹੀ।
ਇਹ ਬਜ਼ੁਰਗ ਰਾਵੀ ਵਿੱਚ ਤੈਰਦੇ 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 ਅਗਲੇ ਕੰਢੇ ਜਾ ਲੱਗੇ, ਤੇ ਇਹਨਾਂ ਦੇ ਜਿਹੜੇ ਵਾਲਦ ਸਾਹਿਬ ਸੀ, ਉਹ ਵੀ ਉਸ ਵੇਲੇ ਜਵਾਨ ਸੀਗੇ।
ਅੱਛਾ। ਹੂੰ
ਉਹ ਬਜ਼ੁਰਗ ਦੱਸਦੇ ਕਿ ਮੇਰੇ ਵਾਲਦ ਸਾਹਿਬ ਵੀ ਅਗਲੇ ਕੰਢੇ ਤੇ ਜਾ ਪਹੁੰਚੇ।
ਸਹੀ।
ਜਦੋਂ ਕਹਿੰਦੇ ਅਗਲੇ ਕੰਢੇ ਪਾਕਿਸਤਾਨ ਵਾਲੀ ਸਾਈਡ ਤੇ ਅਸੀਂ ਪਹੁੰਚੇ, ਰਾਵੀ ਕਰਾਸ ਕੀਤਾ ਤੇ ਲੱਭਦੇ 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 ਮੈਂ ਆਪਣੇ ਵਾਲਦ ਸਾਹਿਬ ਤੱਕ ਪਹੁੰਚਿਆ। ਤੇ ਜਦੋਂ ਕਹਿੰਦਾ ਮੈਂ ਆਪਣੇ ਵਾਲਦ ਸਾਹਿਬ ਕੋਲ ਗਿਆ ਤੇ ਮੈਂ ਪੁੱਛਿਆ, ਅੱਬਾ ਜੀ, ਉਹ ਬੱਚੇ ਕਿੱਥੇ ਆ?
ਹੂੰ ਹੂੰ ਹੂੰ
ਉਹ ਅੱਗੇ ਵਾਲਦ ਸਾਹਿਬ ਮੁੜ ਕਹਿੰਦੇ, ਮੇਰੇ ਵਾਲਦ ਸਾਹਿਬ, ਇਹ ਗੱਲ ਤਾਂ ਮੈਂ ਤੈਨੂੰ ਪੁੱਛਣੀ, ਤੇਰੇ ਪੁੱਤਰ ਤੇ ਤੇਰੀ ਆਪਣੀ ਘਰ ਵਾਲੀ ਕਿੱਥੇ, ਮੇਰੀ ਨੂੰਹ ਕਿੱਥੇ ਆ, ਮੇਰੇ ਪੋਤੇ ਕਿੱਥੇ ਆ?
ਹੂੰ ਹੂੰ
ਉਹ ਫਿਰ ਕਹਿੰਦਾ, ਬਾਬਾ ਜੀ ਕਹਿੰਦਾ ਉਹ ਰੋ ਕੇ ਕਿ ਮੈਂ ਮੈਂ ਤਾਂ ਕਿਹਾ ਅੱਬਾ ਜੀ, ਉਹ ਤਾਂ ਮੈਂ ਸੁਣਿਆ ਤੁਹਾਡੇ ਨਾਲ ਆਏ ਹੋਣਗੇ। ਉਹਨੇ ਕਿਹਾ, ਨਹੀਂ, ਮੇਰੇ ਨਾਲ ਕਿੱਥੇ ਹੋਣੇ, ਮੈਂ ਤਾਂ ਬੁੱਢਾ ਬੰਦਾ ਸਿਆਣਾ, ਮੈਂ ਤਾਂ ਕਿਹਾ ਤੂੰ ਲੈ ਕੇ ਆਉਂਗਾ।
ਹੂੰ
ਉਹ ਫਿਰ ਕਹਿੰਦੇ ਮੈਨੂੰ ਡਾ ਉਹ ਬਾਬਾ ਜੀ ਕਹਿੰਦੇ ਮੈਨੂੰ ਡਾਂਟਿਆ ਮੇਰੇ ਵਾਲਦ ਨੇ ਕਿ ਦੁਬਾਰਾ ਜਾ ਉਸ ਕਿਨਾਰੇ ਤੇ, ਦੇਖ ਕੇ ਆ ਕਿ ਤੇਰੀ ਘਰ ਦੀ, ਤੇਰੇ ਬੱਚੇ ਕਿੱਥੇ ਆ।
ਓ ਹੋ ਹੋ। ਹੂੰ ਹੂੰ ਹੂੰ
ਬੜੀ ਦਰਦਨਾਕ ਕਹਾਣੀ। ਉਹ ਬਜ਼ੁਰਗ ਦੱਸਦੇ ਕਿ ਮੈਂ ਦੁਬਾਰਾ ਦਰਿਆ 'ਚ ਫੇਰ ਛਲਾਂਗ ਮਾਰੀ, ਦੂਸਰੇ ਕੰਢੇ ਤੇ ਗਏ, ਲਾਸ਼ਾਂ ਸਾਰੀਆਂ ਫਰੋਲੀਆਂ, ਬੂਝੇ ਦੇਖੇ, ਘਾਹ ਦੇਖਿਆ, ਕਿਤੇ ਨਾ ਬੱਚੇ ਮਿਲੇ ਨਾ ਬੀਵੀ ਮਿਲੀ।
ਛਾਲ ਮਾਰੀ। ਹੂੰ
ਬੀਵੀ ਖੂਬਸੂਰਤ ਸੀ, ਉਸ ਵਕਤ ਦੀ ਪੜ੍ਹੀ ਲਿਖੀ ਔਰਤ ਸੀ।
ਹੂੰ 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 ਹੂੰ
ਉਹ ਕਹਿੰਦੇ ਬਥੇਰਾ ਲੱਭਿਆ ਮੈਂ, ਇੱਧਰ ਵੇਖਿਆ, ਇੱਧਰ ਵੇਖਿਆ, ਕਿਤੇ ਮੈਨੂੰ ਨਾ ਬੱਚੇ ਮਿਲੇ ਨਾ ਬੀਵੀ ਮਿਲੀ।
ਓ ਹੋ ਹੋ।
ਉਹ ਤਕਰੀਬਨ ਦੱਸਦੇ ਆ ਕਿ ਅਸਰ ਦਾ ਟਾਈਮ ਸੀ ਜਦੋਂ ਮੈਂ ਲੱਭਣਾ ਸ਼ੁਰੂ ਕੀਤਾ, ਸੂਰਜ ਗਰੂਬ ਹੋਣ ਵਾਲਾ ਸੀ, ਤੇ ਮੈਂ ਜਦੋਂ ਦੇਖਿਆ ਮੈਨੂੰ ਕਿਤੇ ਨਜ਼ਰ ਨਹੀਂ ਆ ਰਹੇ, ਆਵਾਜ਼ਾਂ ਵੀ ਦਿੱਤੀਆਂ, ਤੇ ਵਾਪਸ ਫੇਰ ਕਹਿੰਦੇ ਮੈਂ ਦਰਿਆ 'ਚ ਛਾਲ ਮਾਰੀ, ਤਰ ਕੇ ਫੇਰ ਜਦੋਂ ਵਾਪਸ ਉਰਲੇ ਕਿਨਾਰੇ ਤੇ ਆਇਆ ਤੇ ਮੇਰਾ ਬਾਪ ਮੈਨੂੰ ਉਡੀਕ ਰਿਹਾ ਸੀ ਕਿ ਮੇਰਾ ਪੁੱਤਰ ਮੇਰੇ ਪੋਤਿਆਂ ਨੂੰ ਤੇ ਮੇਰੀ ਨੂੰਹ ਨੂੰ ਲੈਣ ਗਿਆ।
ਹੂੰ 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 ਆਇਆ।
ਉਹਦਾ ਧਿਆਨ ਦਰਿਆ ਦੇ ਦੂਜੇ ਕੰਢੇ ਤੇ ਸੀ ਕਿ ਮੇਰਾ ਪੁੱਤਰ ਕਦੋਂ ਮੇਰੇ ਖਾਨਦਾਨ ਨੂੰ, ਮੇਰੀ ਨੂੰਹ ਨੂੰ ਤੇ ਮੇਰੇ ਪੋਤਿਆਂ ਨੂੰ ਲੈ ਕੇ ਆਏ।
ਹੂੰ ਹੂੰ ਹਾਂਜੀ। ਹਾਂ।
ਉਹ ਬਾਬਾ ਜੀ ਦੱਸਦੇ ਕਿ ਜਦੋਂ ਮੈਂ ਕੰਢੇ ਤੇ ਆਇਆ ਤੇ ਮੇਰਾ ਜਿਸਮ ਸਾਰਾ ਗਿੱਲਾ ਹੋਇਆ ਸੀ ਪਾਣੀ ਦੇ ਨਾਲ, ਤੇ ਮੈਂ ਜਦੋਂ ਆਪਣੇ ਵਾਲਦ ਸਾਹਿਬ ਕੋਲ ਗਿਆ ਤੇ ਮੈਂ ਦੱਸਿਆ ਕਿ ਅੱਬਾ ਜੀ, ਮੈਨੂੰ ਕਿਤੇ ਨਹੀਂ ਮਿਲੇ।
ਹੂੰ ਹੂੰ
ਕਹਿੰਦੇ ਜਦੋਂ ਐ ਇੰਨੀ ਗੱਲ ਕੀਤੀ ਤੇ ਉਹਨਾਂ ਨੇ ਇੱਕ ਸੰਦੂਕੜੀ, ਵਾਹਦ ਇੱਕ ਸੰਦੂਕੜੀ ਸੀ ਜਿਹੜੀ ਉਹਨਾਂ ਦੇ ਕੋਲ ਸੀ ਛੋਟੀ ਜਿਹੀ, ਉਹ ਉਹਨਾਂ ਨੇ ਖੋਲ੍ਹੀ ਖੋਲ੍ਹੀ ਤੇ ਉਹਦੇ ਵਿੱਚ ਬੱਚਿਆਂ ਦੇ ਕੱਪੜੇ ਸੀ ਜਿਹੜੇ ਉਹ ਗੋਟੇ ਲਾਏ ਹੁੰਦੇ ਸੀ, ਉਹ ਚਮਕੀਲਾ ਲਾਇਆ ਹੁੰਦਾ, ਸਿਲਾਈ ਕਢਾਈ।
ਹੂੰ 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 ਹਾਏ ਹਾਏ, ਸਿਲਾਈ ਕਢਾਈ ਵਾਲੇ।
ਉਹ ਕੱਪੜੇ ਕੱਢੇ, ਦੇਖੇ ਤੇ ਦੇਖ ਕੇ ਰੋਣਾ ਸ਼ੁਰੂ ਕਰ ਦਿੱਤਾ। ਕਹਿੰਦਾ ਪੁੱਤਰਾ ਐਡਾ ਵੱਡਾ ਘਾਟਾ ਪਾ ਦਿੱਤਾ ਈ,
ਹੂੰ ਹੂੰ ਓਹੋ,
ਮੇਰੇ ਮੇਰਾ ਖਾਨਦਾਨ ਹੀ ਜਾੜ ਉਜੜ ਗਿਆ ਸਾਰਾ। ਉਹ ਕਹਿੰਦਾ ਰੋਂਦੇ ਰਹੇ, ਕਾਫੀ ਦੇਰ ਰੋਂਦੇ ਰਹੇ। ਮੈਂ ਕਿਹਾ ਅੱਬਾ ਜੀ ਚਲੀਏ ਹੁਣ ਅੱਗੇ ਪਾਕਿਸਤਾਨ ਨੂੰ ਚਲੀਏ। ਉਹਨੇ ਕਿਹਾ ਪੁੱਤ ਹੁਣ ਕੀ ਜਾਣਾ, ਹੁਣ ਤਾਂ ਮੈਂ ਉਹਨਾਂ ਕੋਲ ਜਾਣਾ ਜਿਹੜੇ ਮੇਰੇ ਜਿੱਥੇ ਚਲੇ ਗਏ, ਜਿੱਥੇ ਵੀ ਗਏ ਮੈਂ ਉੱਥੇ ਹੀ ਜਾਣਾ ਹੁਣ।
ਹੂੰ ਓਏ ਹੋਏ,
ਉਹ ਕਹਿੰਦਾ ਇੰਨੀ ਗੱਲ ਕਹੀ ਆ ਤੇ ਮੈਂ ਥੋੜ੍ਹਾ ਕੁ ਅੱਗੇ ਗਿਆ, ਮੈਂ ਦੇਖਾਂ ਕੋਈ ਬੰਦੇ ਜਾ ਰਹੇ ਪਾਕਿਸਤਾਨ ਨੂੰ, ਚਲੀਏ।
ਹੂੰ
ਕਹਿੰਦਾ ਮੈਂ ਜਦੋਂ ਥੋੜ੍ਹਾ ਪਰੇ ਗਿਆ ਤੇ ਵਾਪਸੀ ਤੇ ਆਇਆ ਤੇ ਵਾਲਦ ਸਾਹਿਬ ਉਹ ਕੱਪੜਿਆਂ ਦੇ ਉੱਤੇ ਲੰਮੇ ਪੈ ਗਏ, ਜਿਹੜੇ ਮੇਰੇ ਪੋਤਿਆਂ ਦੇ, ਮੇਰੇ ਬੇਟਿਆਂ ਦੇ ਕੱਪੜੇ ਸੀ, ਦਾਦਾ ਉਹਨਾਂ ਕੱਪੜਿਆਂ ਤੇ ਲੰਮੇ ਪੈ ਗਿਆ।
ਹੂੰ ਹੂੰ ਹੂੰ
ਮੈਂ ਸੋਚਿਆ ਕਿ ਵਾਲਦ ਸਾਹਿਬ ਥੱਕੇ ਆ ਜਾਂ ਤਕਲੀਫ ਦੀ ਵਜ੍ਹਾ ਨਾਲ ਜਾਂ ਦਰਦ ਦੀ ਵਜ੍ਹਾ ਨਾਲ ਰੋਂਦੇ ਰੋਂਦੇ ਲੰਮੇ ਪੈ ਗਏ। ਕਹਿੰਦਾ ਜਦੋਂ ਮੈਂ ਆਪਣੇ ਵਾਲਦ ਸਾਹਿਬ ਨੂੰ ਹਿਲਾਇਆ ਤਾਂ ਉਹ ਹਿੱਲਣ ਨਾ।
ਹਾਂ ਹਾਂ
ਮੈਂ ਕਿਹਾ ਅੱਬਾ ਜੀ ਉੱਠੋ ਤਾਂ ਸਹੀ।
ਓਏ ਹੋਏ ਹੋਏ,
ਕਹਿੰਦਾ ਹੋਰ ਹੋਰ ਕਰਦੇ ਕਰਦੇ ਕੋਈ ਲੋਕ ਚੰਦ ਜਮ੍ਹਾਂ ਹੋ ਗਏ ਲਾਗੇ, ਉਹਨਾਂ ਨੇ ਆ ਕੇ ਚੈੱਕ ਦੇਖਿਆ, ਉਹਨੇ ਕਿਹਾ ਪੁੱਤ ਤੇਰਾ ਵਾਲਦ ਦੁਨੀਆ ਤੇ ਹੈ ਨਹੀਂ ਹੁਣ।
ਓਹ,
ਤੇ ਉਹ ਕਹਿੰਦੇ ਉਹ ਮੇਰੇ ਜਿਹੜੇ ਬੱਚਿਆਂ ਦੇ ਕੱਪੜੇ ਸੀ ਨਾ, ਉਹ ਉਹਨਾਂ ਦੇ ਹੱਥ 'ਚ ਇੰਝ ਫੜੇ ਹੋਏ ਸੀ।
ਹੂੰ
ਉਹਨਾਂ ਕੱਪੜਿਆਂ ਦੇ ਸਮੇਤ ਕਹਿੰਦੇ ਅਸੀਂ ਉਹਨਾਂ ਨੂੰ ਦਫਨ ਕੀਤਾ, ਉੱਥੇ ਟੋਇਆ ਕੱਢਿਆ, ਦੋ ਚਾਰ ਫੱਟੀਆਂ ਰੱਖੀਆਂ, ਆਪਣੇ ਵਾਲਦ ਦੀ ਆਖਰੀ ਰਸਮ ਕੀਤੀ, ਦਫਨ ਕਰਕੇ ਕਹਿੰਦਾ ਕੱਲਾ ਕਾਰਾ ਮੈਂ ਪਾਕਿਸਤਾਨ ਦੀ ਤਰਫ ਆ ਗਿਆ।
ਹਾਂ ਹਾਂ
ਅਗਲਾ ਦੁੱਖ ਕੀ?
ਓਹ, ਹੂੰ
ਅਗਲਾ ਦੁੱਖ ਦੱਸਦੇ ਆ ਕਿ ਬਾਬਾ, ਇਹ ਬਜ਼ੁਰਗ ਦੱਸਦੇ ਕਿ ਮੈਨੂੰ ਅਗਰ ਕਿਸੇ ਔਰਤ ਨੇ ਐਵੇਂ ਕਹਿ ਦਿੱਤਾ ਕਿ ਸਾਦਕਾਬਾਦ ਇੱਕ ਔਰਤ ਆ, ਉਹਦੇ ਕੋਲ ਦੋ ਬੱਚੇ ਆ ਤੇ ਉਹਦਾ ਘਰ ਵਾਲਾ ਨਹੀਂ ਲੱਭਿਆ।
ਹੂੰ ਹੂੰ ਅੱਛਾ,
ਉਹ ਬਜ਼ੁਰਗ ਫੌਰੀ ਗੱਡੀ 'ਚ ਬੈਠੇ ਸਾਦਕਾਬਾਦ ਚਲੇ ਗਏ ਉਸ ਐਡਰੈਸ ਤੇ, ਉਸ ਔਰਤ ਦਾ ਪਤਾ ਕੀਤਾ, ਉਸ ਬੱਚਿਆਂ ਦਾ ਪਤਾ ਕੀਤਾ।
ਵਾਹ,
ਫਿਰ ਉਸ ਬਜ਼ੁਰਗ ਨੇ ਪਾਕ ਪਾਕਿਸਤਾਨ ਜਾ ਕੇ ਲਾਹੌਰ, ਇਸ ਤੋਂ ਇਲਾਵਾ ਜਿਹੜਾ ਸ਼ੇਖੂਪੁਰਾ, ਨਾਰੋਵਾਲ ਵਾਲੀ ਸਾਈਡ ਤੇ ਕੋਈ ਯਤੀਮਖਾਨਾ, ਕੋਈ ਉਹ ਜਗ੍ਹਾ ਨਹੀਂ ਛੱਡੀ ਜਿੱਥੇ ਯਤੀਮ ਬੱਚੇ, ਔਰਤਾਂ ਜਿੱਥੇ ਆ ਕੇ ਪਨਾਹ ਲਈ ਸੀ।
ਹੂੰ ਹੂੰ
ਤੇ ਅਗਲੀ ਕਹਾਣੀ ਮੈਨੂੰ ਬੜਾ ਦਰਦ ਹੋਇਆ ਸੁਣ ਕੇ ਕਿ ਉਹਨਾਂ ਦੇ ਜਦੋਂ ਕਹਾਣੀ ਸੁਣਾ ਰਹੇ ਸੀ ਨਾ, ਇੱਥੋਂ ਅੱਖ 'ਚੋਂ ਆਂਸੂ ਆਉਂਦੇ ਸੀ, ਉਹ ਚਿਹਰੇ ਤੇ ਝੁਰੜੀਆਂ ਬਣੀਆਂ ਸੀ, ਉਹ ਝੁਰੜੀਆਂ 'ਚ ਆਪਣਾ ਰਾਹ ਬਣਾਉਂਦੇ ਹੋਏ ਨਾ ਇੰਝ ਕਰਕੇ ਇੰਝ ਕਰਕੇ ਉਹ ਗਰਦਨ ਤੱਕ ਥੱਲੇ ਜਾਂਦੇ ਸੀ।
ਹੂੰ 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 ਹੂੰ
ਤੇ ਮੈਂ ਆਂਸੂ ਸਾਰੇ ਵੇਖੇ ਉਹਨਾਂ ਦੇ ਨਿਕਲਦੇ।
ਆਹਾ,
ਤੇ ਯਕੀਨ ਕਰੋ ਜਦੋਂ ਅਸੀਂ ਇੰਟਰਵਿਊ ਕਰ ਰਹੇ ਸੀਗੇ, ਮੇਰੇ ਨਾਲ ਇੱਕ ਦੋ ਇੱਧਰ ਬੈਠੇ ਸੀ ਲੋਕ ਸੀ ਜਿਹੜੇ ਸੁਣਨ ਆਏ ਕਿ ਮੁੰਡਾ ਇੰਟਰਵਿਊ ਲੈਣ, ਉਹ ਸਾਰੇ ਜ਼ਾਰੋ ਕਤਾਰ ਰੋ ਰਹੇ ਸੀ ਬਾਬਾ ਜੀ ਦੀ ਗੱਲ ਸੁਣ ਕੇ। ਉਹ ਜਿਹੜੀ ਦਰਦਨਾਕ ਗੱਲ ਇਹ ਹੈ ਕਿ ਮੈਨੂੰ ਉਹਦਾ ਪੁੱਤਰ ਦੱਸਦਾ ਕਿ ਮੈਂ ਮੇਰੇ ਵਾਲਦ ਸਾਹਿਬ ਨੇ ਫਿਰ ਇੱਥੇ ਦੁਬਾਰਾ ਆ ਕੇ ਸ਼ਾਦੀ ਕੀਤੀ,
ਅੱਛਾ,
ਦੁਬਾਰਾ ਸ਼ਾਦੀ ਕੀਤੀ, ਉਹ 'ਚ ਮੇਰੇ ਮੈਂ ਤੇ ਮੇਰੇ ਦੋ ਭਾਈ, ਦੋ ਸਿਸਟਰਾਂ ਸੀ ਪੈਦਾ ਹੋਏ।
ਸਹੀ,
ਕਹਿੰਦੇ ਯਕੀਨ ਕਰ ਲਓ ਜਦੋਂ ਵੀ ਦਰਵਾਜ਼ਾ ਖੜਕਦਾ ਸੀ ਨਾ, ਤੇ ਮੈਂ ਛੋਟਾ ਹੁੰਦਾ ਸੀ, ਕਹਿੰਦਾ ਉਹਨੇ ਮੇਰੇ ਵਾਲਦ ਨੇ ਕਹਿਣਾ ਪੁੱਤਰ ਦੇਖ ਮੇਰੀ ਉਹ ਘਰ ਵਾਲੀ ਤੇ ਮੇਰੇ ਕਿਤੇ ਪੁੱਤ ਤੇ ਨਹੀਂ ਆ ਗਏ ਦੋਵੇਂ।
ਹੂੰ ਹਾਏ,
ਤੇ ਇਹ ਮੈਂ ਇਹ ਗੱਲ ਕਰਾਂਗਾ ਆਪਣੇ ਨਾਜ਼ਰੀਨ ਅੱਗੇ ਕਿ ਜਿਹੜਾ ਹੱਥੀਂ ਦਫਨਾ ਦਈਏ ਨਾ, ਉਹ ਬੰਦੇ ਨੂੰ ਭੁੱਲ ਤੇ ਉਹ ਮੈਂ ਪੁੱਛਿਆ, ਉਹ ਕਹਿੰਦੇ ਮੈਂ ਵਾਲਦ ਨੂੰ ਐਡੇ ਵੱਡੇ ਸਦਮੇ 'ਚ ਉਹ ਦਰਿਆ ਦੇ ਕੰਢੇ ਦਫਨ ਕਰਿਆ, ਲੇਕਿਨ ਮੈਨੂੰ ਤੇ ਸਬਰ ਆ ਗਿਆ।
ਉਹਦਾ ਸਬਰ ਆ ਜਾਂਦਾ। ਹੂੰ
ਲੇਕਿਨ ਪਝੱਤਰ ਵਰ੍ਹੇ ਹੋ ਗਏ ਆ, ਮੈਨੂੰ ਅੱਜ ਵੀ ਉਡੀਕ ਕਿ ਕਿਤੇ ਮੇਰੇ ਦੋਵੇਂ ਬੱਚੇ ਤੇ ਮੇਰੀ ਬੀਵੀ ਵਾਪਸ ਆ ਜਾਣ।
ਉਡੀਕ ਲੱਗੀ ਕਿਆ ਬਾਤ।